ਬਿਮਾਰ ਪਤੀ ਰਾਤ ਨੂੰ 10:30 ਵਜੇ ਆਪਣੀ ਪਤਨੀ ਨੂੰ ਆਵਾਜ਼ ਲਗਾਉਂਦਾ ਹੈ, ਕਿਉਂਕਿ ਉਸ ਤੋਂ ਬੈੱਡ ਤੋਂ ਉੱਠਿਆ ਵੀ ਨਹੀਂ ਸੀ ਜਾਂਦਾ। ਪਰ ਉਦੋਂ ਤੱਕ ਤਾਂ ਉਹਦੀ ਘਰਵਾਲੀ ਉਹਨੂੰ ਛੱਡ ਕੇ ਜਾ ਚੁੱਕੀ ਸੀ। ਅਗਲੇ ਦਿਨ ਸਵੇਰੇ ਹੀ ਉਹ ਬਾਰ-ਬਾਰ ਆਪਣੀ ਘਰਵਾਲੀ ਨੂੰ ਆਵਾਜ਼ਾਂ ਲਗਾਉਂਦਾ, ਪਰ ਉਹਦੀ ਘਰਵਾਲੀ ਤਾਂ ਘਰ ਵਿੱਚ ਹੈ ਹੀ ਨਹੀਂ ਸੀ ਤੇ ਇਹ ਗੱਲ ਉਹਨਾਂ ਦੀ ਕੰਮ ਵਾਲੀ ਨੂੰ ਪਤਾ ਸੀ। ਜਦੋਂ ਉਹ ਵਾਰ-ਵਾਰ ਆਪਣੀ ਘਰਵਾਲੀ ਨੂੰ ਆਵਾਜ਼ਾਂ ਲਗਾਉਂਦਾ ਹੀ ਰਹਿੰਦਾ ਤਾਂ ਕੰਮ ਵਾਲੀ ਉਹਦੇ ਬੈੱਡ ਦੇ ਕੋਲੇ ਪਹੁੰਚ ਜਾਂਦੀ ਹੈ ਤੇ ਉਹਨੂੰ ਜਾ ਕੇ ਸਾਰੀ ਗੱਲ ਸੱਚ-ਸੱਚ ਦੱਸ ਦਿੰਦੀ ਹੈ। ਨੌਕਰਾਣੀ ਦੇ ਮੂੰਹੋਂ ਇਹ ਗੱਲ ਸੁਣ ਕੇ ਉਹਦੀ ਪਤਨੀ ਉਹਨੂੰ ਛੱਡ ਕੇ ਜਾ ਚੁੱਕੀ ਹੈ, ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗਦੇ ਨੇ। ਉਦੋਂ ਹੀ ਉਹ ਕੰਮ ਵਾਲੀ ਉਸ ਆਦਮੀ ਦੇ ਕੋਲੇ ਬੈਠ ਕੇ ਉਸ ਦੇ ਹੰਝੂ ਪੂੰਝਦੇ ਹੋਏ ਕਹਿੰਦੀ ਹੈ ਕਿ ਤੁਸੀਂ ਫਿਕਰ ਨਾ ਕਰੋ, ਅੱਜ ਤੋਂ ਮੈਂ ਤੁਹਾਡਾ ਧਿਆਨ ਰੱਖਾਂਗੀ। ਕੌਣ ਸੀ ਉਹ ਨੌਕਰਾਣੀ ਤੇ ਕਿਉਂ ਉਹ ਉਸ ਆਦਮੀ ਦਾ ਧਿਆਨ ਰੱਖਣਾ ਚਾਹੁੰਦੀ ਸੀ? ਪੂਰੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਹਰਜੀਤ ਨਾਮ ਦਾ ਇੱਕ ਮੁੰਡਾ ਆਪਣੀ ਪੜ੍ਹਾਈ ਲਿਖਾਈ ਪੂਰੀ ਕਰਨ ਲਈ ਦਿੱਲੀ ਵਿੱਚ ਰਹਿ ਰਿਹਾ ਹੁੰਦਾ ਹੈ। ਉਂਝ ਤਾਂ ਉਹ ਪੰਜਾਬ ਤੋਂ ਆਇਆ ਸੀ, ਉਹਦੇ ਘਰ ਦੇ ਹਾਲਤ ਇੰਨੇ ਚੰਗੇ ਨਹੀਂ ਸੀ, ਪਰ ਫਿਰ ਵੀ ਮਾਂ-ਪਿਓ ਪੈਸੇ ਜੋੜ ਕੇ ਉਹਨੂੰ ਪੜ੍ਹਾ ਰਹੇ ਸਨ ਤੇ ਉਹ ਵੀ ਆਪਣੇ ਘਰ ਦੇ ਹਾਲਤ ਚੰਗੀ ਤਰ੍ਹਾਂ ਜਾਣਦਾ ਸੀ। ਇਸ ਲਈ ਮਾਂ-ਪਿਓ ਦੁਆਰਾ ਭੇਜੇ ਪੈਸਿਆਂ ਨਾਲ ਹੀ ਆਪਣਾ ਗੁਜ਼ਾਰਾ ਕਰਦਾ ਹੈ। ਉਹ ਲਾਇਬ੍ਰੇਰੀ ਵਿੱਚ ਪੜ੍ਹਨ ਵਾਸਤੇ ਜਾਂਦਾ ਹੈ, ਕਿਉਂਕਿ ਸਾਰੀਆਂ ਕਿਤਾਬਾਂ ਖਰੀਦਣਾ ਉਹਦੇ ਵੱਸ ਦੀ ਗੱਲ ਨਹੀਂ ਸੀ। ਇੱਕ ਦਿਨ ਹਰਜੀਤ ਜਦੋਂ ਲਾਇਬ੍ਰੇਰੀ ਵਿੱਚ ਗਿਆ ਤਾਂ ਉਹ ਪੜ੍ਹਨ ਲਈ ਕਿਤਾਬ ਕੱਢਣ ਲੱਗਦਾ ਹੈ। ਉਦੋਂ ਹੀ ਤਿੰਨ ਕੁੜੀਆਂ ਲਾਇਬ੍ਰੇਰੀ ਵਿੱਚ ਆਉਂਦੀਆਂ ਨੇ ਤੇ ਉਹਨਾਂ ਵਿੱਚੋਂ ਇੱਕ ਕੁੜੀ ਮਜ਼ਾਕ-ਮਜ਼ਾਕ ਵਿੱਚ ਹੀ ਹਰਜੀਤ ਕੋਲੇ ਆਉਂਦੀ ਹੈ, ਉਹਦੇ ਹੱਥਾਂ ਵਿੱਚੋਂ ਕਿਤਾਬ ਖੋਹ ਲੈਂਦੀ ਹੈ ਤੇ ਕਿਤਾਬ ਲੈ ਕੇ ਮੇਜ਼ ਤੇ ਜਾ ਕੇ ਬੈਠ ਜਾਂਦੀ ਹੈ। ਇਹ ਉਸ ਨਾਲ ਅੱਜ ਪਹਿਲੀ ਵਾਰ ਨਹੀਂ ਸੀ ਹੋਇਆ। ਅਕਸਰ ਹੀ ਉਹਦੇ ਪਹਿਰਾਵੇ ਨੂੰ ਦੇਖ ਕੇ ਉਸ ਨਾਲ ਇਸ ਤਰ੍ਹਾਂ ਦਾ ਵਿਵਹਾਰ ਹੁੰਦਾ ਰਹਿੰਦਾ ਸੀ। ਇਸ ਲਈ ਹਰਜੀਤ ਉਸ ਗੱਲ ਨੂੰ ਉੱਥੇ ਹੀ ਛੱਡ ਕੇ ਹੋਰ ਕਿਤਾਬ ਲੈ ਲੈਂਦਾ ਹੈ ਤੇ ਆਪਣੀ ਪੜ੍ਹਾਈ ਵੱਲ ਧਿਆਨ ਦਿੰਦਾ ਹੈ। ਉਹਨਾਂ ਤਿੰਨਾਂ ਕੁੜੀਆਂ ਵਿੱਚੋਂ ਇੱਕ ਕੁੜੀ, ਜਿਹਦਾ ਨਾਮ ਨੂਰ ਸੀ, ਉਹਨੂੰ ਆਪਣੀ ਸਹੇਲੀ ਦੀ ਇਹ ਹਰਕਤ ਬਹੁਤ ਚੰਗੀ ਨਹੀਂ ਲੱਗੀ, ਕਿਉਂਕਿ ਉਹਦੀ ਸਹੇਲੀ ਨੂੰ ਇੰਝ ਲੱਗਦਾ ਸੀ ਜੇ ਇਹ ਮੁੰਡਾ ਉਸ ਨੂੰ ਉਲਟਾ ਕੁਝ ਕਹੇਗਾ ਤਾਂ ਅਸੀਂ ਉਸ ਨੂੰ ਧਮਕਾ ਕੇ ਚੁੱਪ ਕਰਾ ਦੇਵਾਂਗੀਆਂ। ਪਰ ਹਰਜੀਤ ਕੁਝ ਨਹੀਂ ਬੋਲਦਾ। ਇਸ ਤੋਂ ਬਾਅਦ ਨੂਰ ਉਹ ਕਿਤਾਬ ਲੈ ਕੇ ਸਿੱਧੀ ਹਰਜੀਤ ਦੇ ਟੇਬਲ ਕੋਲੇ ਪਹੁੰਚ ਜਾਂਦੀ ਹੈ। ਇਹ ਕਿਤਾਬ ਹਰਜੀਤ ਨੂੰ ਦੇ ਕੇ ਕਹਿਣ ਲੱਗਦੀ ਹੈ ਕਿ ਮੈਂ ਆਪਣੀ ਸਹੇਲੀ ਵੱਲੋਂ ਤੁਹਾਡੇ ਤੋਂ ਮਾਫ਼ੀ ਮੰਗਦੀ ਹਾਂ। ਪਰ ਹਰਜੀਤ ਉਹਨੂੰ ਕਹਿੰਦਾ ਹੈ ਕਿ ਇਹਦੀ ਕੋਈ ਲੋੜ ਨਹੀਂ, ਇਹ ਕੋਈ ਬਾਹਲੀ ਵੱਡੀ ਗੱਲ ਨਹੀਂ। ਉਸ ਤੋਂ ਬਾਅਦ ਨੂਰ ਉਹ ਕਿਤਾਬ ਹਰਜੀਤ ਦੇ ਕੋਲ ਰੱਖ ਕੇ ਵਾਪਸ ਆਪਣੀਆਂ ਸਹੇਲੀਆਂ ਕੋਲੇ ਬੈਠ ਜਾਂਦੀ ਹੈ, ਉਹਨਾਂ ਨਾਲ ਗੱਲਾਂ ਕਰਨ ਲੱਗ ਜਾਂਦੀ ਹੈ। ਹੁਣ ਉਹਨਾਂ ਦੀ ਮੁਲਾਕਾਤ ਹਰ ਰੋਜ਼ ਹੋਣ ਲੱਗੀ ਸੀ। ਹਰਜੀਤ ਤੇ ਨੂਰ ਇੱਕ ਦੂਜੇ ਨੂੰ ਦੇਖ ਕੇ ਹਲਕਾ ਜਿਹਾ ਮੁਸਕਰਾ ਦਿੰਦੇ। ਇੱਕ ਦਿਨ ਜਦੋਂ ਹਰਜੀਤ ਆਪਣੇ ਮੇਜ਼ ਉੱਤੇ ਬੈਠਾ ਕਿਤਾਬ ਪੜ੍ਹ ਰਿਹਾ ਸੀ, ਤਾਂ ਉਦੋਂ ਹੀ ਨੂਰ ਆਪਣੀਆਂ ਸਹੇਲੀਆਂ ਨਾਲ ਲਾਇਬ੍ਰੇਰੀ ਵਿੱਚ ਆਉਂਦੀ ਹੈ। ਉਹ ਹਰਜੀਤ ਕੋਲੇ ਜਾ ਕੇ ਬੈਠ ਜਾਂਦੀ ਹੈ, ਉਸ ਨਾਲ ਗੱਲਾਂ ਬਾਤਾਂ ਕਰਨ ਲੱਗਦੀ ਹੈ ਅਤੇ ਗੱਲਾਂ-ਗੱਲਾਂ ਵਿੱਚ ਉਹ ਇੱਕ ਦੂਜੇ ਬਾਰੇ ਕਾਫੀ ਕੁਝ ਜਾਣ ਲੈਂਦੇ ਨੇ। ਨੂਰ ਹਰਜੀਤ ਨੂੰ ਦੱਸਦੀ ਹੈ ਕਿ ਉਹਦਾ ਸਾਰਾ ਪਰਿਵਾਰ ਦਿੱਲੀ ਵਿੱਚ ਰਹਿੰਦਾ ਹੈ, ਉਹਦੇ ਪਿਤਾ ਦਾ ਇੱਕ ਵੱਡਾ ਬਿਜ਼ਨਸ ਹੈ, ਉਹ ਦਿੱਲੀ ਵਿੱਚ ਇੱਕ ਕਾਲਜ ਵਿੱਚ ਪੜ੍ਹਦੀ ਹੈ। ਉਸ ਤੋਂ ਬਾਅਦ ਨੂਰ ਤੇ ਹਰਜੀਤ ਵਿੱਚ ਦੋਸਤੀ ਹੋ ਜਾਂਦੀ ਹੈ। ਦੋਨੇ ਫੋਨ ਤੇ ਇੱਕ ਦੂਜੇ ਨਾਲ ਗੱਲ ਕਰਨ ਲੱਗਦੇ ਨੇ। ਹੁਣ ਉਹਨਾਂ ਦੀ ਦੋਸਤੀ ਨੂੰ ਲਗਭਗ ਇੱਕ ਸਾਲ ਬੀਤ ਗਿਆ ਸੀ। ਇੱਕ ਸਾਲ ਤੱਕ ਦੋਨੋਂ ਇੱਕ ਦੂਜੇ ਨੂੰ ਪਸੰਦ ਵੀ ਕਰਨ ਲੱਗ ਗਏ ਸੀ, ਪਰ ਕਿਸੇ ਨੇ ਵੀ ਪਹਿਲ ਕਰਕੇ ਆਪਣੇ ਦਿਲ ਦੀ ਗੱਲ ਨਹੀਂ ਦੱਸੀ, ਕਿਉਂਕਿ ਹਰਜੀਤ ਇੱਕ ਗਰੀਬ ਮੁੰਡਾ ਸੀ, ਇਸ ਲਈ ਉਹ ਆਪਣੇ ਜਜ਼ਬਾਤਾਂ ਤੇ ਕਾਬੂ ਰੱਖਦਾ ਹੈ, ਜਦੋਂ ਕਿ ਨੂਰ ਇੱਕ ਅਮੀਰ ਪਰਿਵਾਰ ਨਾਲ ਸੰਬੰਧ ਰੱਖਦੀ ਸੀ। ਪਰ ਇੱਕ ਦਿਨ ਜਦੋਂ ਹਰਜੀਤ ਆਪਣੇ ਕਮਰੇ ਵਿੱਚ ਬੈਠਾ ਪੜ੍ਹਾਈ ਕਰ ਰਿਹਾ ਸੀ, ਉਸ ਸਮੇਂ ਉਹਦੇ ਫੋਨ ਤੇ ਨੂਰ ਦਾ ਫੋਨ ਆਉਂਦਾ ਹੈ। ਉਹ ਉਸ ਨੂੰ ਕਹਿੰਦੀ ਹੈ ਕਿ ਅੱਜ ਘਰ ਵਿੱਚ ਮੈਂ ਇਕੱਲੀ ਹਾਂ, ਸਾਡਾ ਸਾਰਾ ਪਰਿਵਾਰ ਇੱਕ ਵਿਆਹ ਤੇ ਗਿਆ ਹੋਇਆ ਹੈ, ਤੁਸੀਂ ਮੇਰੇ ਘਰੇ ਆ ਜਾਓ, ਆਪਾਂ ਇਕੱਠੇ ਬੈਠ ਕੇ ਪੜ੍ਹਾਈ ਕਰਾਂਗੇ। ਪਹਿਲਾਂ ਤਾਂ ਹਰਜੀਤ ਨੂਰ ਨੂੰ ਮਨ੍ਹਾ ਕਰ ਦਿੰਦਾ ਹੈ, ਪਰ ਜਦੋਂ ਨੂਰ ਕਹਿੰਦੀ ਹੈ ਕਿ ਮੈਨੂੰ ਇਕੱਲੀ ਨੂੰ ਡਰ ਲੱਗ ਰਿਹਾ, ਤਾਂ ਹਰਜੀਤ ਉਹਦੇ ਘਰ ਵਿੱਚ ਜਾਣ ਲਈ ਤਿਆਰ ਹੋ ਜਾਂਦਾ ਹੈ। ਨੂਰ ਆਪਣੇ ਗੇਟ ਤੇ ਖੜ੍ਹ ਕੇ ਉਹਦਾ ਇੰਤਜ਼ਾਰ ਕਰਨ ਲੱਗਦੀ ਹੈ। ਹਰਜੀਤ ਉਹਨੂੰ ਥੋੜ੍ਹੀ ਦੂਰੋਂ ਪੈਦਲ ਆਉਂਦਾ ਹੋਇਆ ਦਿਖਾਈ ਦਿੰਦਾ ਹੈ। ਉਸ ਨੂੰ ਤੁਰ ਕੇ ਆਉਂਦੇ ਦੇਖ ਨੂਰ ਕਾਫੀ ਹੈਰਾਨ ਹੁੰਦੀ ਹੈ, ਕਿਉਂਕਿ ਉਹਦੀ ਪੀਜੀ ਵਾਲਾ ਕਮਰਾ ਨੂਰ ਦੇ ਘਰ ਤੋਂ ਲਗਭਗ 4 ਕਿਲੋਮੀਟਰ ਦੂਰ ਸੀ। ਜਿਵੇਂ ਹੀ ਹਰਜੀਤ ਕੋਲੇ ਆਉਂਦਾ ਹੈ ਤਾਂ ਉਸ ਨੂੰ ਕਹਿਣ ਲੱਗਦੀ ਹੈ, ਤੂੰ ਤੁਰ ਕੇ ਕਿਉਂ ਆਇਆ, ਕੋਈ ਆਟੋ ਲੈ ਲੈਂਦਾ। ਹਰਜੀਤ ਕਹਿੰਦਾ ਹੈ ਕਿ ਮੈਂ ਆਪਣੇ ਪੈਸੇ ਬੜੀ ਸੋਚ ਸਮਝ ਕੇ ਵਰਤਦਾ, ਮੈਨੂੰ ਤੁਰਨ ਵਿੱਚ ਕੋਈ ਪਰੇਸ਼ਾਨੀ ਨਹੀਂ, ਇਸ ਲਈ ਮੈਂ ਪੈਦਲ ਹੀ ਆ ਗਿਆ। ਨੂਰ ਹਰਜੀਤ ਨੂੰ ਕਹਿਣ ਲੱਗਦੀ ਹੈ ਕਿ ਜਲਦੀ ਚੱਲ, ਘਰ ਦੇ ਅੰਦਰ ਆ ਜਾ। ਜੇ ਕਿਸੇ ਗੁਆਂਢੀ ਨੇ ਦੇਖ ਲਿਆ ਤਾਂ ਉਹ ਮੇਰੇ ਘਰ ਵਾਲਿਆਂ ਨੂੰ ਦੱਸ ਦੇਣਗੇ ਕਿ ਤੁਹਾਡੇ ਮਗਰੋਂ ਕਿਸੇ ਮੁੰਡੇ ਨੂੰ ਘਰੇ ਬੁਲਾਇਆ ਸੀ। ਨੂਰ ਨੇ ਹਰਜੀਤ ਲਈ ਪਹਿਲਾਂ ਹੀ ਵਧੀਆ ਖਾਣਾ ਬਣਾ ਕੇ ਰੱਖਿਆ ਹੋਇਆ ਸੀ। ਦੋਨੋਂ ਜਾਣੇ ਬਹਿ ਕੇ ਰੋਟੀ ਖਾਂਦੇ ਨੇ। ਰੋਟੀ ਖਾਣ ਤੋਂ ਬਾਅਦ ਹਰਜੀਤ ਉਹਨੂੰ ਕਹਿਣ ਲੱਗਦਾ ਹੈ ਕਿ ਨੂਰ, ਹੁਣ ਮੈਂ ਚੱਲਦਾ, ਕਿਉਂਕਿ ਰਾਤ ਕਾਫੀ ਹੋ ਗਈ ਹੈ। ਉਸਨੂੰ ਲੱਗਦਾ ਸੀ ਕਿ ਨੂਰ ਦੇ ਕੋਲੇ ਰੁਕਣਾ ਨਹੀਂ ਚਾਹੀਦਾ। ਜਿਵੇਂ ਹੀ ਉਹ ਜਾਣ ਲੱਗਦਾ ਹੈ ਤਾਂ ਨੂਰ ਉਹਦਾ ਹੱਥ ਫੜ ਕੇ ਉਸਨੂੰ ਕਹਿਣ ਲੱਗਦੀ ਹੈ ਕਿ ਹਰਜੀਤ, ਮੈਂ ਅੱਜ ਤੇਰੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਕਰਨ ਵਾਲੀ ਹਾਂ। ਉਹ ਆਪਣੇ ਦਿਲ ਦੀ ਗੱਲ ਹਰਜੀਤ ਨੂੰ ਦੱਸ ਦਿੰਦੀ ਹੈ ਤੇ ਕਹਿੰਦੀ ਹੈ, ਮੈਂ ਤੁਹਾਨੂੰ ਬਹੁਤ ਪਸੰਦ ਕਰਦੀ ਹਾਂ, ਮੈਂ ਤੇਰੇ ਨਾਲ ਆਪਣੀ ਜ਼ਿੰਦਗੀ ਜਿਉਣ ਦੇ ਸੁਪਨੇ ਦੇਖ ਰਹੀ ਹਾਂ। ਨੂਰ ਦੀ ਗੱਲ ਸੁਣ ਕੇ ਹਰਜੀਤ ਇੱਕ ਵਾਰ ਤਾਂ ਪਿੱਛੇ ਹਟ ਜਾਂਦਾ ਹੈ, ਪਰ ਜਦੋਂ ਨੂਰ ਕਹਿੰਦੀ ਹੈ ਕਿ ਤੇਰੇ ਬਿਨਾਂ ਮੈਂ ਇਸ ਦੁਨੀਆ ਵਿੱਚ ਬਿਲਕੁਲ ਵੀ ਜਿਉਂਦੀ ਨਹੀਂ ਰਹਿ ਸਕਦੀ, ਉਸ ਤੋਂ ਬਾਅਦ ਹਰਜੀਤ ਵੀ ਆਪਣੇ ਆਪ ਤੇ ਜ਼ਿਆਦਾ ਟਾਈਮ ਕਾਬੂ ਨਾ ਰੱਖ ਸਕਿਆ। ਉਹ ਵੀ ਨੂਰ ਨੂੰ ਆਪਣੇ ਦਿਲ ਦੀ ਗੱਲ ਦੱਸ ਦਿੰਦਾ ਹੈ। ਉਸ ਤੋਂ ਬਾਅਦ ਦੋਨਾਂ ਦੀ ਦੋਸਤੀ ਹੋਰ ਵੀ ਪੱਕੀ ਹੋ ਜਾਂਦੀ ਹੈ। ਆਪਸ ਵਿੱਚ ਇੱਕ ਦੂਜੇ ਨਾਲ ਕਾਫੀ ਟਾਈਮ ਗੱਲਾਂ ਕਰਦੇ ਰਹਿੰਦੇ ਨੇ। ਹਰਜੀਤ ਨੇ ਨੂਰ ਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ, ਜਦੋਂ ਤੱਕ ਮੈਂ ਕਿਸੇ ਨੌਕਰੀ ਤੇ ਨਹੀਂ ਲੱਗਦਾ, ਉਦੋਂ ਤੱਕ ਤੂੰ ਇਹ ਗੱਲ ਆਪਣੇ ਘਰ ਵਾਲਿਆਂ ਨੂੰ ਨਾ ਦੱਸੀਂ। ਵਧੀਆ ਨੌਕਰੀ ਤੇ ਲੱਗ ਕੇ ਹੀ ਮੈਂ ਤੇਰੇ ਨਾਲ ਵਿਆਹ ਕਰਾਵਾਂਗਾ। ਹੌਲੀ-ਹੌਲੀ ਇਸੇ ਤਰ੍ਹਾਂ ਸਮਾਂ ਬੀਤਦਾ ਹੈ। ਹੁਣ ਉਹਨਾਂ ਦੀ ਦੋਸਤੀ ਨੂੰ 2 ਸਾਲ ਬੀਤ ਗਏ ਸੀ। 2 ਸਾਲਾਂ ਬਾਅਦ ਹਰਜੀਤ ਨੂੰ ਇੱਕ ਵਧੀਆ ਕੰਪਨੀ ਵਿੱਚ ਵਧੀਆ ਪੋਸਟ ਤੇ ਨੌਕਰੀ ਮਿਲ ਜਾਂਦੀ ਹੈ। ਇੱਕ ਦਿਨ ਨੂਰ ਆਪਣਾ ਸਮਾਨ ਪੈਕ ਕਰਕੇ ਸਿੱਧਾ ਹਰਜੀਤ ਦੇ ਕਮਰੇ ਵਿੱਚ ਪਹੁੰਚ ਗਈ। ਜਦੋਂ ਨੂਰ ਨੂੰ ਆਪਣੇ ਕਮਰੇ ਦੇ ਗੇਟ ਤੇ ਦੇਖਿਆ ਤਾਂ ਹਰਜੀਤ ਹੈਰਾਨ ਰਹਿ ਗਿਆ। ਨੂਰ ਉਹਨੂੰ ਕਹਿੰਦੀ ਹੈ ਕਿ ਹੁਣ ਬਹੁਤ ਹੋ ਗਿਆ, ਹੁਣ ਤਾਂ ਤੈਨੂੰ ਨੌਕਰੀ ਵੀ ਮਿਲ ਗਈ, ਹੁਣ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ। ਹਰਜੀਤ ਉਸ ਦੀ ਗੱਲ ਤੇ ਥੋੜ੍ਹਾ ਟਾਈਮ ਸੋਚਦਾ ਹੈ ਤੇ ਸੋਚਣ ਤੋਂ ਬਾਅਦ ਹਾਂ ਵਿੱਚ ਸਿਰ ਹਿਲਾ ਦਿੰਦਾ ਹੈ। ਉਹ ਕਹਿੰਦਾ ਹੈ, ਜੇ ਇਸ ਤਰ੍ਹਾਂ ਦੀ ਗੱਲ ਹੈ ਤਾਂ ਆਪਾਂ ਇੱਕ ਦੂਜੇ ਨਾਲ ਵਿਆਹ ਕਰਵਾ ਲੈਂਦੇ ਹਾਂ।
ਹਰਜੀਤ ਨੇ ਆਪਣੇ ਘਰ ਨੂਰ ਬਾਰੇ ਪਹਿਲਾਂ ਹੀ ਸਭ ਕੁਝ ਦੱਸ ਰੱਖਿਆ ਸੀ। ਉਹਨਾਂ ਨੂੰ ਇਸ ਵਿਆਹ ਤੋਂ ਕੋਈ ਆਪੱਤੀ ਨਹੀਂ ਸੀ, ਪਰ ਨੂਰ ਦੇ ਘਰ ਵਾਲੇ ਨੂਰ ਦਾ ਵਿਆਹ ਹਰਜੀਤ ਨਾਲ ਨਹੀਂ ਕਰਵਾਉਣਾ ਚਾਹੁੰਦੇ ਸੀ। ਇਸੇ ਲਈ ਨੂਰ ਆਪਣਾ ਸਮਾਨ ਨੂੰ ਲੈ ਕੇ ਹਰਜੀਤ ਕੋਲੇ ਪਹੁੰਚ ਗਈ ਸੀ। ਉਸ ਦਿਨ ਤੋਂ ਬਾਅਦ ਨੂਰ ਦੇ ਮਾਂ-ਪਿਓ ਉਸ ਨਾਲ ਆਪਣੇ ਸਾਰੇ ਰਿਸ਼ਤੇ ਤੋੜ ਲੈਂਦੇ ਨੇ। ਨੂਰ ਤੇ ਹਰਜੀਤ ਨੇ ਵਿਆਹ ਕਰਵਾ ਲਿਆ। ਵਿਆਹ ਤੋਂ ਬਾਅਦ ਨੂਰ ਵੀ ਇੱਕ ਨੌਕਰੀ ਕਰਨ ਲੱਗ ਜਾਂਦੀ ਹੈ। ਹੁਣ ਦੋਨੋਂ ਜਾਣੇ ਵਧੀਆ ਪੈਸਾ ਕਮਾਉਣ ਲੱਗ ਗਏ ਸੀ। ਉਹਨਾਂ ਦੇ ਘਰ ਦੀਆਂ ਹਾਲਤ ਵੀ ਬਹੁਤ ਵਧੀਆ ਹੋ ਗਏ ਸੀ। ਥੋੜ੍ਹੇ ਟਾਈਮ ਵਿੱਚ ਹੀ ਦਿੱਲੀ ਵਿੱਚ ਉਹਨਾਂ ਨੇ ਆਪਣਾ ਇੱਕ ਛੋਟਾ ਜਿਹਾ ਫਲੈਟ ਲੈ ਲਿਆ। ਹੁਣ ਉਹਨਾਂ ਦੇ ਵਿਆਹ ਨੂੰ ਲਗਭਗ 4 ਸਾਲ ਬੀਤ ਗਏ ਸੀ, ਪਰ ਹਜੇ ਤੱਕ ਉਹਨਾਂ ਦੇ ਕੋਈ ਬੱਚਾ ਨਹੀਂ ਸੀ। ਭਾਵੇਂ ਹਰਜੀਤ ਨੇ ਤਾਂ ਕਈ ਵਾਰ ਬੱਚੇ ਬਾਰੇ ਗੱਲ ਕੀਤੀ ਸੀ, ਪਰ ਨੂਰ ਇਹ ਕਹਿ ਕੇ ਟਾਲ ਦਿੰਦੀ ਸੀ ਕਿ ਆਪਾਂ ਪਹਿਲਾਂ ਪੂਰੀ ਤਰ੍ਹਾਂ ਸੈੱਟ ਹੋ ਜਾਈਏ, ਬਾਅਦ ਵਿੱਚ ਹੀ ਬੱਚੇ ਬਾਰੇ ਪਲਾਨ ਕਰਾਂਗੇ। ਇਹ ਗੱਲ ਸੁਣ ਕੇ ਹਰਜੀਤ ਵੀ ਨੂਰ ਦੀ ਗੱਲ ਨਾਲ ਸਹਿਮਤ ਹੋ ਜਾਂਦਾ। ਉਹ ਦੋਨੋਂ ਆਪਣੀ ਆਰਥਿਕ ਹਾਲਤ ਨੂੰ ਵਧੀਆ ਕਰਨ ਲਈ ਸਖਤ ਮਿਹਨਤ ਕਰਦੇ ਨੇ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਉਹਨਾਂ ਉੱਤੇ ਦੁੱਖਾਂ ਦਾ ਪਹਾੜ ਟੁੱਟ ਪੈਂਦਾ ਹੈ। ਇੱਕ ਦਿਨ ਜਦੋਂ ਹਰਜੀਤ ਆਪਣੇ ਮੋਟਰਸਾਈਕਲ ਉੱਤੋਂ ਦਫ਼ਤਰ ਤੋਂ ਘਰੋਂ ਵਾਪਸ ਆ ਰਿਹਾ ਸੀ ਤਾਂ ਉਸਦਾ ਐਕਸੀਡੈਂਟ ਹੋ ਜਾਂਦਾ ਹੈ। ਨੂਰ ਨੂੰ ਹਰਜੀਤ ਦੇ ਐਕਸੀਡੈਂਟ ਦਾ ਪਤਾ ਲੱਗਦਾ ਹੈ ਤਾਂ ਉਹ ਬਹੁਤ ਦੁਖੀ ਹੁੰਦੀ ਹੈ। ਹਰਜੀਤ ਦੀ ਰੀੜ੍ਹ ਦੀ ਹੱਡੀ ਤੇ ਸੱਟ ਲੱਗ ਜਾਂਦੀ ਹੈ। ਇਸ ਕਾਰਨ ਉਸਦੇ ਨਿਚਲੇ ਦਾ ਸਾਰਾ ਹਿੱਸਾ ਕੰਮ ਕਰਨਾ ਛੱਡ ਗਿਆ ਸੀ। ਡਾਕਟਰ ਨੂਰ ਨੂੰ ਕਹਿੰਦੇ ਨੇ ਕਿ ਜੇਕਰ ਤੁਸੀਂ ਇਸਦਾ ਵਧੀਆ ਢੰਗ ਨਾਲ ਇਲਾਜ ਤੇ ਦੇਖਭਾਲ ਕਰੋਗੇ ਤਾਂ ਇਹ ਠੀਕ ਹੋ ਸਕਦਾ ਹੈ। ਤੁਸੀਂ ਇਹਨਾਂ ਦੀ ਦਵਾਈ ਦਾ ਖਾਸ ਧਿਆਨ ਰੱਖਿਓ ਅਤੇ ਇਹਨਾਂ ਨੂੰ ਥੋੜ੍ਹਾ ਤੋਰਾ ਫੇਰਾ ਵੀ ਕਰਵਾਉਂਦੇ ਰਹੋ। ਹਸਪਤਾਲ ਵਿੱਚ ਛੁੱਟੀ ਦੇਣ ਤੋਂ ਬਾਅਦ ਦੋਨੋਂ ਪਤੀ ਪਤਨੀ ਆ ਜਾਂਦੇ ਨੇ। ਨੂਰ ਥੋੜ੍ਹੇ ਦਿਨ ਤਾਂ ਦਫ਼ਤਰ ਦੀ ਛੁੱਟੀ ਲੈ ਕੇ ਹਰਜੀਤ ਦੀ ਦੇਖਭਾਲ ਕਰਦੀ ਹੈ। ਪਰ ਉਹਨੂੰ ਜ਼ਿਆਦਾ ਟਾਈਮ ਦੀ ਛੁੱਟੀ ਵੀ ਨਹੀਂ ਮਿਲ ਸਕਦੀ ਸੀ ਤੇ ਉਹ ਛੁੱਟੀ ਲੈ ਵੀ ਨਹੀਂ ਸਕਦੀ ਸੀ, ਕਿਉਂਕਿ ਉਹਨੇ ਘਰ ਵੀ ਚਲਾਉਣਾ ਸੀ। ਇਸ ਲਈ ਨੂਰ ਕੰਮ ਲਈ ਇੱਕ ਕੰਮ ਵਾਲੀ ਲੱਭਣ ਲੱਗਦੀ ਹੈ। ਜਦੋਂ ਨੂਰ ਆਪਣੀ ਗੁਆਂਢਣ ਤੋਂ ਕਿਸੇ ਕੰਮ ਵਾਲੀ ਬਾਰੇ ਪੁੱਛਦੀ ਹੈ ਤਾਂ ਉਹ ਇੱਕ ਔਰਤ ਬਾਰੇ ਦੱਸਦੀ ਹੈ, ਜਿਹੜੀ ਸ਼ਰੀਫ ਤੇ ਭੋਲੀ ਸੀ ਤੇ ਕੰਮ ਵੀ ਵਧੀਆ ਢੰਗ ਨਾਲ ਕਰਦੀ ਹੈ। ਨੂਰ ਉਹਨੂੰ ਕੰਮ ਲਈ ਪੁੱਛਦੀ ਹੈ ਤਾਂ ਉਹ ਕੰਮ ਕਰਨ ਲਈ ਤਿਆਰ ਹੋ ਜਾਂਦੀ ਹੈ। ਉਹ ਕੰਮ ਵਾਲੀ ਦਾ ਨਾਮ ਰੱਜੋ ਸੀ। ਨੂਰ ਉਹਨੂੰ ਆਪਣੇ ਘਰ ਵਿੱਚ ਰਹਿਣ ਲਈ ਵੀ ਤਿਆਰ ਕਰ ਲੈਂਦੀ ਹੈ। ਉਹਦੇ ਘਰ ਦੇ ਬਾਹਰ ਇੱਕ ਛੋਟਾ ਜਿਹਾ ਕਮਰਾ ਬਣਿਆ ਹੋਇਆ ਸੀ, ਜਿਹੜਾ ਉਹ ਰੱਜੋ ਨੂੰ ਦੇ ਦਿੰਦੀ ਹੈ, ਕਿਉਂਕਿ ਰੱਜੋ ਦਾ ਘਰ ਵਾਲਾ ਥੋੜ੍ਹੇ ਦਿਨ ਪਹਿਲਾਂ ਹੀ ਗੁਜ਼ਰ ਗਿਆ ਸੀ ਤੇ ਉਹਦੇ ਇੱਕ ਛੋਟਾ ਜਿਹਾ ਬੱਚਾ ਸੀ। ਨੂਰ ਦੀ ਗੱਲ ਸੁਣ ਕੇ ਰੱਜੋ ਵੀ ਖੁਸ਼ ਹੋ ਗਈ, ਕਿਉਂਕਿ ਹੁਣ ਉਹਨੂੰ ਕਿਰਾਇਆ ਵੀ ਨਹੀਂ ਸੀ ਦੇਣਾ ਪੈਣਾ ਤੇ ਉਹਨਾਂ ਦਾ ਕੰਮ ਵੀ ਸੌਖਾ ਹੋ ਜਾਣਾ ਸੀ। ਉਹਦਾ ਬੱਚਾ ਵੀ ਉਹਦੀ ਨਿਗਾਹ ਵਿੱਚ ਰਹੂਗਾ। ਰੱਜੋ ਕੰਮ ਤੇ ਆਉਣ ਲਈ ਤਿਆਰ ਹੋ ਗਈ। ਅਗਲੇ ਦਿਨ ਸਵੇਰੇ ਜਦੋਂ ਰੱਜੋ ਕੰਮ ਤੇ ਆਉਂਦੀ ਹੈ ਤਾਂ ਉਸ ਸਮੇਂ ਨੂਰ ਨੌਕਰੀ ਤੇ ਚਲੀ ਗਈ ਸੀ। ਰੱਜੋ ਉਹਨੂੰ ਫੋਨ ਕਰਦੀ ਹੈ ਕਿ ਘਰ ਵਿੱਚ ਤਾਂ ਜਿੰਦਾ ਲੱਗਿਆ ਹੋਇਆ ਹੈ, ਮੈਂ ਕਿਸ ਤਰ੍ਹਾਂ ਕੰਮ ਕਰਾਂ? ਨੂਰ ਕਹਿੰਦੀ ਹੈ ਕਿ ਜੋ ਬਾਹਰ ਗਮਲਾ ਪਿਆ ਉੱਥੇ ਚਾਬੀ ਹੈ, ਤੂੰ ਜਿੰਦਰਾ ਖੋਲ੍ਹ ਕੇ ਅੰਦਰ ਚਲੀ ਜਾ। ਹੁਣ ਰੱਜੋ ਗੇਟ ਖੋਲ੍ਹ ਕੇ ਘਰ ਦੇ ਅੰਦਰ ਚਲੀ ਗਈ। ਉਹ ਘਰ ਦੇ ਅੰਦਰ ਜਾ ਕੇ ਆਪਣਾ ਕੰਮ ਕਰਨ ਲੱਗਦੀ ਹੈ, ਹਰਜੀਤ ਦੀ ਵੀ ਦੇਖਭਾਲ ਕਰਦੀ ਹੈ। ਸ਼ਾਮ ਨੂੰ ਜਦੋਂ ਨੂਰ ਆ ਜਾਂਦੀ ਹੈ ਤਾਂ ਉਹਨੂੰ ਘਰ ਦਾ ਹੋਰ ਕੰਮ ਵੀ ਸਮਝਾਉਂਦੀ ਹੈ। ਰੱਜੋ ਆਪਣਾ ਕੰਮ ਬੜੇ ਹੀ ਧਿਆਨ ਤੇ ਜ਼ਿੰਮੇਵਾਰੀ ਨਾਲ ਕਰਦੀ ਸੀ। ਰੱਜੋ ਨੂੰ ਉਸ ਘਰ ਵਿੱਚ ਕੰਮ ਕਰਦੇ ਨੂੰ 6 ਮਹੀਨੇ ਹੋ ਗਏ ਸੀ। 6 ਮਹੀਨਿਆਂ ਵਿੱਚ ਹਰਜੀਤ ਤੇ ਨੂਰ ਦੇ ਰਿਸ਼ਤੇ ਵਿੱਚ ਕਾਫ਼ੀ ਬਦਲਾਵ ਆ ਗਿਆ ਸੀ। ਹੁਣ ਹਰਜੀਤ ਦੇ ਕਮਰੇ ਵਿੱਚ ਨੂਰ ਜਾਂਦੀ ਨਹੀਂ ਸੀ। ਉਹ ਆਪਣੇ ਅਲੱਗ ਕਮਰੇ ਵਿੱਚ ਰਹਿਣ ਲੱਗ ਗਈ ਸੀ। ਹਰਜੀਤ ਉਹਨੂੰ ਕਈ ਆਵਾਜ਼ਾਂ ਲਗਾਉਂਦਾ, ਪਰ ਨੂਰ ਉਹਦੀ ਕੋਈ ਗੱਲ ਨਾ ਸੁਣਦੀ। ਰੱਜੋ ਹਰਜੀਤ ਦੀ ਚੰਗੀ ਤਰ੍ਹਾਂ ਦੇਖਭਾਲ ਕਰਦੀ ਸੀ। ਨੂਰ ਉਹਨੂੰ ਟਾਈਮ ਸਿਰ ਤਨਖਾਹ ਵੀ ਦਿੰਦੀ ਸੀ, ਪਰ ਆਪਣੇ ਪਤੀ ਹਰਜੀਤ ਨਾਲ ਨੂਰ ਦੀਆਂ ਦੂਰੀਆਂ ਕਾਫ਼ੀ ਵੱਧ ਗਈਆਂ ਸੀ। ਇਸ ਦਾ ਇਹ ਕਾਰਨ ਸੀ ਕਿ ਨੂਰ ਦੇ ਆਫਿਸ ਦਾ ਇੱਕ ਮੁੰਡਾ, ਜਿਹਦੇ ਨਾਲ ਉਹਦੀਆਂ ਨਜ਼ਦੀਕੀਆਂ ਕਾਫ਼ੀ ਵੱਧ ਗਈਆਂ। ਇੱਕ ਸ਼ਾਮ ਜਦੋਂ ਉਹ ਦਫ਼ਤਰ ਤੋਂ ਘਰ ਆਉਂਦੀ ਹੈ ਤਾਂ ਘਰ ਆ ਕੇ ਆਪਣਾ ਸਮਾਨ ਪੈਕ ਕਰਨ ਲੱਗਦੀ ਹੈ। ਰੱਜੋ ਉਹਨੂੰ ਪੁੱਛਦੀ ਹੈ, ਮੈਡਮ, ਤੁਸੀਂ ਕਿਤੇ ਜਾ ਰਹੇ ਹੋ? ਤਾਂ ਉਹ ਕਹਿੰਦੀ ਹੈ ਕਿ ਨਹੀਂ, ਮੈਂ ਤਾਂ ਇਹ ਘਰ ਛੱਡ ਕੇ ਜਾ ਰਹੀ ਹਾਂ, ਕਿਉਂਕਿ ਹੁਣ ਹਰਜੀਤ ਠੀਕ ਹੋਣ ਵਾਲਾ ਨਹੀਂ, ਮੈਥੋਂ ਉਹਦੀ ਇਹ ਬਿਮਾਰੀ ਦੇਖੀ ਨਹੀਂ ਜਾਂਦੀ। ਮੈਂ ਤੈਨੂੰ 2 ਮਹੀਨਿਆਂ ਦੀ ਤਨਖਾਹ ਦਿੱਤੀ ਹੈ, 2 ਮਹੀਨਿਆਂ ਬਾਅਦ ਇਹਨੂੰ ਛੱਡ ਕੇ ਚਲੀ ਜਾਈਂ, ਇਹਦੇ ਘਰਦਿਆਂ ਨੂੰ ਖ਼ਬਰ ਕਰ ਦੀਂ, ਉਹ ਆਪੇ ਇਹਨੂੰ ਸਾਂਭ ਲੈਣਗੇ। ਇਹ ਗੱਲ ਸੁਣ ਕੇ ਰੱਜੋ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ, ਕਿਉਂਕਿ ਰੱਜੋ ਨੂੰ ਕਿੰਨਾ ਚਿਰ ਹੁਣ ਇੱਥੇ ਕੰਮ ਕਰਦੀ ਨੂੰ ਹੋ ਗਿਆ ਸੀ। ਹਰਜੀਤ ਨੂਰ ਦੀ ਬਹੁਤ ਤਾਰੀਫ਼ ਕਰਦਾ, ਉਹਦੀਆਂ ਗੱਲਾਂ ਕਰਦਾ। ਉਹਨੇ ਆਪਣੇ ਤੇ ਨੂਰ ਦੇ ਵਿਆਹ ਦੀ ਸਾਰੀ ਕਹਾਣੀ ਰੱਜੋ ਨੂੰ ਵੀ ਦੱਸੀ ਸੀ। ਉਹ ਰੱਜੋ ਨੂੰ ਕਹਿੰਦਾ ਸੀ ਕਿ ਇਹਨੇ ਮੈਨੂੰ ਗਰੀਬ ਹੋਣ ਦੇ ਬਾਵਜੂਦ ਵੀ ਅਪਣਾ ਲਿਆ। ਇਸ ਤਰ੍ਹਾਂ ਦੀ ਪਤਨੀ ਮੈਨੂੰ ਮਿਲਣੀ ਨਹੀਂ ਸੀ। ਇਹ ਸਭ ਕੁਝ ਸੋਚ ਕੇ ਰੱਜੋ ਨੂਰ ਨੂੰ ਕਹਿਣ ਲੱਗਦੀ ਹੈ, ਮੈਡਮ, ਸਰ ਤੁਹਾਨੂੰ ਬਹੁਤ ਪਿਆਰ ਕਰਦੇ ਨੇ, ਫਿਰ ਤੁਸੀਂ ਉਹਨਾਂ ਨੂੰ ਛੱਡ ਕੇ ਕਿਉਂ ਜਾ ਰਹੇ ਹੋ? ਤਾਂ ਨੂਰ ਕਹਿੰਦੀ ਹੈ ਕਿ ਦੇਖ ਰੱਜੋ, ਮੈਨੂੰ ਨਹੀਂ ਲੱਗਦਾ ਠੀਕ ਹੋਊਗਾ, ਕਿਉਂਕਿ ਡਾਕਟਰ ਨੇ ਕਿਹਾ ਸੀ ਕਿ 4-5 ਮਹੀਨਿਆਂ ਵਿੱਚ ਠੀਕ ਹੋ ਜਾਊਗਾ, ਪਰ ਹੁਣ 6 ਮਹੀਨੇ ਹੋ ਗਏ ਤੇ ਮੈਂ ਇਹਨਾਂ ਨਾਲ ਨਹੀਂ ਰਹਿ ਸਕਦੀ, ਮੇਰੀ ਜ਼ਿੰਦਗੀ ਪੂਰੀ ਤਰ੍ਹਾਂ ਬਰਬਾਦ ਹੋ ਜਾਊਗੀ। ਮੇਰੇ ਦਫ਼ਤਰ ਦਾ ਇੱਕ ਮੁੰਡਾ ਮੈਨੂੰ ਬਹੁਤ ਪਿਆਰ ਕਰਦਾ, ਮੈਂ ਉਸੇ ਨਾਲ ਰਹਿਣ ਜਾ ਰਹੀ ਹਾਂ। ਤੂੰ ਇੱਕ ਕੰਮ ਕਰੀਂ, ਮੇਰੀ ਇਹ ਗੱਲ ਹਰਜੀਤ ਨੂੰ ਦੱਸ ਦੇਵੀਂ, ਕਿਉਂਕਿ ਮੇਰੇ ਵਿੱਚ ਉਸ ਨਾਲ ਗੱਲ ਕਰਨ ਦੀ ਹਿੰਮਤ ਨਹੀਂ। ਇਹ ਕਹਿ ਕੇ ਨੂਰ ਉੱਥੋਂ ਨਿਕਲ ਆਉਂਦੀ ਹੈ। ਪਰ ਰੱਜੋ ਪੂਰੀ ਤਰ੍ਹਾਂ ਟੁੱਟ ਗਈ ਸੀ, ਕਿਉਂਕਿ ਉਹਨੇ ਨੂਰ ਤੇ ਹਰਜੀਤ ਦੀ ਪੂਰੀ ਕਹਾਣੀ ਸੁਣੀ ਸੀ ਤੇ ਉਹਨੂੰ ਪਤਾ ਸੀ ਕਿ ਹਰਜੀਤ ਨੂਰ ਨੂੰ ਕਿੰਨਾ ਪਿਆਰ ਕਰਦਾ। ਉਹ ਸੋਚ ਰਹੀ ਸੀ ਕਿ ਮੈਂ ਹੁਣ ਹਰਜੀਤ ਸਰ ਨੂੰ ਕੀ ਦੱਸਾਂਗੀ। ਇਹ ਨਹੀਂ ਸੀ ਚਾਹੁੰਦੀ ਕਿ ਉਹਦਾ ਦਿਲ ਟੁੱਟ ਜੇ। ਹੁਣ ਰਾਤ ਦੇ 10 ਵੱਜ ਚੁੱਕੇ ਸੀ। ਹਰਜੀਤ ਨੂਰ ਨੂੰ ਆਵਾਜ਼ ਲਗਾ ਰਿਹਾ ਸੀ, ਮੈਨੂੰ ਪਾਣੀ ਦੇ ਜਾ, ਮੇਰਾ ਗਲਾ ਸੁੱਕ ਰਿਹਾ। ਨੂਰ ਜੇ ਘਰ ਵਿੱਚ ਹੋਵੇ ਤਾਂ ਬੋਲੇ। ਰੱਜੋ ਕੁਝ ਟਾਈਮ ਤਾਂ ਚੁੱਪ ਰਹਿੰਦੀ ਹੈ, ਪਰ ਜਦੋਂ ਹਰਜੀਤ ਵਾਰ-ਵਾਰ ਆਵਾਜ਼ ਲਗਾਉਂਦਾ ਹੈ ਤਾਂ ਰਸੋਈ ਵਿੱਚੋਂ ਪਾਣੀ ਦਾ ਗਲਾਸ ਭਰ ਕੇ ਸਿੱਧਾ ਹਰਜੀਤ ਦੇ ਕਮਰੇ ਵਿੱਚ ਪਹੁੰਚ ਜਾਂਦੀ ਹੈ। ਜਿਵੇਂ ਹੀ ਹਰਜੀਤ ਰੱਜੋ ਨੂੰ ਦੇਖਦਾ ਹੈ ਤਾਂ ਪੁੱਛਣ ਲੱਗਦਾ ਹੈ ਕਿ ਨੂਰ ਕਿੱਥੇ ਹੈ? ਰੱਜੋ ਬਿਨਾਂ ਕੁਝ ਬੋਲੇ ਪਾਣੀ ਦਾ ਗਲਾਸ ਹਰਜੀਤ ਨੂੰ ਦਿੰਦੀ ਹੈ। ਜਦੋਂ ਹਰਜੀਤ ਦੁਬਾਰਾ ਪੁੱਛਦਾ ਹੈ ਤਾਂ ਰੱਜੋ ਉਦਾਸ ਹੋ ਕੇ ਸਾਰੀ ਗੱਲ ਉਸਨੂੰ ਦੱਸ ਦਿੰਦੀ ਹੈ। ਹਰਜੀਤ ਨੂੰ ਪਹਿਲਾਂ ਤਾਂ ਆਪਣੇ ਕੰਨਾਂ 'ਤੇ ਯਕੀਨ ਹੀ ਨਹੀਂ ਆਉਂਦਾ, ਪਰ ਹੌਲੀ-ਹੌਲੀ ਉਹਨੂੰ ਲੱਗਦਾ ਹੈ ਕਿ ਰੱਜੋ ਠੀਕ ਕਹਿ ਰਹੀ ਹੈ, ਕਿਉਂਕਿ ਸ਼ਾਮ ਤੋਂ ਬਾਅਦ ਨੂਰ ਘਰ ਵਿੱਚ ਬੋਲਦੀ ਸੁਣੀ ਨਹੀਂ ਸੀ। ਉਸ ਤੋਂ ਬਾਅਦ ਹਰਜੀਤ ਦੀਆਂ ਅੱਖਾਂ ਵਿੱਚੋਂ ਹੰਝੂ ਆ ਜਾਂਦੇ ਨੇ। ਹਰਜੀਤ ਦੀਆਂ ਅੱਖਾਂ ਵਿੱਚੋਂ ਹੰਝੂ ਦੇਖ ਕੇ ਰੱਜੋ ਉਹਦੇ ਕੋਲੇ ਆਉਂਦੀ ਹੈ ਤੇ ਕਹਿਣ ਲੱਗਦੀ ਹੈ, ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡਾ ਪੂਰਾ ਧਿਆਨ ਰੱਖਾਂਗੀ। ਹਰਜੀਤ ਰੱਜੋ ਨੂੰ ਕਹਿੰਦਾ ਹੈ ਕਿ ਤੂੰ ਇਹ ਘਰ ਮੇਰੇ ਘਰੇ ਫੋਨ ਲਗਾ ਦੇ, ਉਹ ਮੈਨੂੰ ਆਪੇ ਆ ਕੇ ਲੈ ਜਾਣਗੇ। ਜਦੋਂ ਮੇਰੀ ਘਰਵਾਲੀ ਮੈਨੂੰ ਛੱਡ ਕੇ ਚਲੀ ਗਈ, ਤੂੰ ਮੇਰੀ ਵਜ੍ਹਾ ਨਾਲ ਕਿਉਂ ਪਰੇਸ਼ਾਨ ਹੋਵੇਂਗੀ? ਉਹ ਕਹਿੰਦੀ ਹੈ ਕਿ ਮੈਂ ਤੁਹਾਡੇ ਘਰ ਵਿੱਚ ਰਹਿੰਦੀ ਹਾਂ, ਬਦਲੇ ਵਿੱਚ ਮੈਂ ਤੁਹਾਡੇ ਕੰਮ ਕਰ ਦਿਆਂਗੀ। ਜਦੋਂ ਤੁਸੀਂ ਠੀਕ ਹੋ ਜਾਓਗੇ, ਉਸ ਤੋਂ ਬਾਅਦ ਮੈਂ ਚਲੀ ਜਾਵਾਂਗੀ। ਰੱਜੋ ਦੀ ਇਹ ਗੱਲ ਸੁਣ ਕੇ ਹਰਜੀਤ ਚੁੱਪ ਕਰ ਜਾਂਦਾ ਹੈ। ਹੁਣ ਰੱਜੋ ਉੱਥੇ ਉਸੇ ਘਰ ਵਿੱਚ ਰਹਿ ਕੇ ਉਸਦੀ ਦੇਖਭਾਲ ਕਰਨ ਲੱਗਦੀ ਹੈ। ਰੱਜੋ ਹੋਰਾਂ ਦੇ ਘਰਾਂ ਵਿੱਚ ਕੰਮ ਵੀ ਕਰਨ ਲੱਗ ਗਈ। ਕੁਝ ਪੈਸੇ ਹਰਜੀਤ ਦੇ ਘਰ ਵਾਲੇ ਭੇਜ ਦਿੰਦੇ ਤੇ ਕੁਝ ਰੱਜੋ ਕਮਾ ਲੈਂਦੀ। ਇਹਦੇ ਨਾਲ ਉਹਨਾਂ ਦਾ ਗੁਜ਼ਾਰਾ ਹੋਣ ਲੱਗਿਆ ਸੀ। ਹੁਣ ਚੰਗੀ ਤਰ੍ਹਾਂ ਹਰਜੀਤ ਦੀ ਦੇਖਭਾਲ ਕਰਦੀ ਹੈ। ਇਸੇ ਤਰ੍ਹਾਂ 3-4 ਸਾਲ ਲੰਘ ਜਾਂਦੇ ਨੇ। 3-4 ਸਾਲਾਂ ਵਿੱਚ ਉਹ ਪੂਰੀ ਤਰ੍ਹਾਂ ਠੀਕ ਹੋ ਜਾਂਦਾ ਹੈ। ਉਹ ਰੱਜੋ ਦਾ ਦਿਲੋਂ ਧੰਨਵਾਦ ਕਰਦਾ ਹੋਇਆ ਕਹਿੰਦਾ ਹੈ, ਤੇਰੀ ਵਜ੍ਹਾ ਨਾਲ ਅੱਜ ਮੈਂ ਠੀਕ ਹੋਇਆ। ਜੇ ਤੂੰ ਮੇਰੀ ਦੇਖਭਾਲ ਨਾ ਕਰਦੀ ਤਾਂ ਮੈਂ ਉਸੇ ਤਰ੍ਹਾਂ ਮੰਜੇ 'ਤੇ ਪਿਆ ਰਹਿੰਦਾ। ਹੁਣ ਤੂੰ ਫਿਕਰ ਨਾ ਕਰ, ਤੈਨੂੰ ਕੰਮ ਕਰਨ ਦੀ ਕੋਈ ਲੋੜ ਨਹੀਂ, ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਦੀ ਲੋੜ ਨਹੀਂ। ਮੈਂ ਕਿਸੇ ਨੌਕਰੀ 'ਤੇ ਲੱਗ ਜਾਵਾਂਗਾ। ਹਰਜੀਤ ਦੀ ਗੱਲ ਸੁਣ ਕੇ ਰੱਜੋ ਕਹਿੰਦੀ ਹੈ ਕਿ ਸਰ, ਜੇ ਤੁਸੀਂ ਠੀਕ ਹੋ ਗਏ ਤਾਂ ਤੁਸੀਂ ਫਿਰ ਮੇਰੀ ਫਿਕਰ ਨਾ ਕਰੋ, ਮੈਂ ਇੱਥੋਂ ਚਲੀ ਜਾਵਾਂਗੀ, ਤੁਸੀਂ ਆਪਣਾ ਘਰ ਵਸਾ ਲਓ। ਇਹ ਸੁਣ ਕੇ ਹਰਜੀਤ ਕਹਿੰਦਾ ਹੈ ਕਿ ਜਦੋਂ ਮੈਂ ਬਿਮਾਰ ਸੀ, ਮੇਰੀ ਘਰਵਾਲੀ ਮੈਨੂੰ ਛੱਡ ਕੇ ਚਲੀ ਗਈ, ਉਸ ਟਾਈਮ ਤੂੰ ਮੈਨੂੰ ਕਿੰਨਾ ਸਹਾਰਾ ਦਿੱਤਾ ਤੇ ਮੈਂ ਉਸ ਟਾਈਮ ਸੋਚ ਲਿਆ ਸੀ ਕਿ ਠੀਕ ਹੋਣ ਤੋਂ ਬਾਅਦ ਮੈਂ ਤੇਰੇ ਨਾਲ ਵਿਆਹ ਕਰਾ ਲਵਾਂਗਾ। ਹੁਣ ਤੂੰ ਇਸ ਘਰ ਵਿੱਚ ਆਰਾਮ ਨਾਲ ਰਹੇਂਗੀ, ਤੇਰੇ ਬੱਚੇ ਦੀ ਸਾਰੀ ਜ਼ਿੰਮੇਵਾਰੀ ਮੈਂ ਖੁਦ ਚੱਕਾਂਗਾ। ਇਹ ਗੱਲ ਸੁਣ ਕੇ ਰੱਜੋ ਪਹਿਲਾਂ ਤਾਂ ਮਨ੍ਹਾ ਕਰ ਦਿੰਦੀ ਹੈ। ਉਹ ਕਹਿੰਦੀ ਹੈ ਕਿ ਇਸ ਤਰ੍ਹਾਂ ਨਹੀਂ ਹੋ ਸਕਦਾ, ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨਗੇ। ਪਰ ਹਰਜੀਤ ਕਹਿੰਦਾ ਹੈ, ਮੈਨੂੰ ਲੋਕਾਂ ਦੀ ਪਰਵਾਹ ਨਹੀਂ, ਜਦੋਂ ਲੋਕਾਂ ਨੇ ਮਾੜੇ ਟਾਈਮ ਵਿੱਚ ਮੇਰਾ ਸਾਥ ਨਹੀਂ ਦਿੱਤਾ ਤਾਂ ਹੁਣ ਉਹਨਾਂ ਨੂੰ ਸਾਡੇ ਬਾਰੇ ਗੱਲਾਂ ਕਰਨ ਦਾ ਕੋਈ ਹੱਕ ਨਹੀਂ। ਉਸ ਤੋਂ ਬਾਅਦ ਰੱਜੋ ਵੀ ਮੰਨ ਜਾਂਦੀ ਹੈ। ਹੁਣ ਹਰਜੀਤ ਤੇ ਰੱਜੋ ਦੋਨੋਂ ਇੱਕ ਦੂਜੇ ਨਾਲ ਵਿਆਹ ਕਰਵਾ ਲੈਂਦੇ ਨੇ ਤੇ ਵਧੀਆ ਢੰਗ ਨਾਲ ਆਪਣੀ ਜ਼ਿੰਦਗੀ ਜਿਉਂਦੇ ਨੇ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਕਹਾਣੀ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।